ਲੋਕ ਸਭਾ ਦੀਆਂ ਚੋਣਾਂ ਦਾ ਰਿਜ਼ਲਟ ਅੱਜ ਆ ਗਿਆ। 2024 ਦੀਆਂ ਚੋਣਾਂ ਦਾ ਰਿਜ਼ਲਟ ਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸੀ। ਅੱਜ ਰਿਜ਼ਲਟ ਆਇਆ। ਅੱਜ EVM ਵੀ ਜਿੱਤ ਗਈ ਤੇ ਲੋਕਤੰਤਰ ਵੀ ਜਿੱਤਿਆ। ਜਿਸ EVM ਨੂੰ ਲੈ ਕੇ ਵਿਰੋਧੀ ਧਿਰ ਅਕਸਰ ਸ਼ੰਕੇ ਪ੍ਰਗਟ ਕਰਦੇ ਸਨ, ਕਈ ਤਰ੍ਹਾਂ ਦੀਆਂ ਉਂਗਲਾਂ ਚੱਕਿਆ ਕਰਦੇ ਸਨ, ਅੱਜ ਉਸ EVM ਨੇ ਹੀ ਰਿਜ਼ਲਟ ਦਿੱਤਾ। ਉਸ EVM, ਜਿਸ EVM ਤੇ ਵਿਰੋਧੀ ਧਿਰ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੀ ਸੀ, ਅੱਜ ਉਸ EVM ਨੇ ਹੀ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਲੱਗਦਾ ਖੁਸ਼ ਕਰ ਦਿੱਤਾ। ਇਸ ਲਈ ਹੁਣ ਕੁਝ ਵੀ EVM ਬਾਰੇ ਕੋਈ ਵੀ ਨੇਤਾ ਨਹੀਂ ਬੋਲ ਰਿਹਾ, ਕੋਈ ਉਂਗਲ ਨਹੀਂ ਚੁੱਕੀ ਜਾ ਰਹੀ EVM ਤੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਰਿਜ਼ਲਟ ਜੋ ਉਹਨਾਂ ਨੂੰ ਉਮੀਦ ਵੀ ਨਹੀਂ ਸੀ, ਸ਼ਾਇਦ ਉਹਨਾਂ ਦੀ ਉਮੀਦ ਦੇ ਮੁਤਾਬਿਕ ਰਿਜ਼ਲਟ ਆ ਗਿਆ। ਸਭ ਤੋਂ ਵੱਡੀ ਖੁਸ਼ੀ ਉਹਨਾਂ ਨੂੰ ਇਸ ਗੱਲ ਦੀ ਹੋ ਰਹੀ ਹੋਵੇਗੀ ਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਦਮ ਤੇ ਬਹੁਮਤ ਨਹੀਂ ਮਿਲਿਆ। ਭਾਰਤੀ ਜਨਤਾ ਪਾਰਟੀ ਬਹੁਮਤ ਤੋਂ ਦੂਰ ਰਹਿ ਗਈ। ਇਸ ਲਈ ਉਹਨਾਂ ਦੀ ਲੱਗਦਾ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੋਵੇਗਾ। ਉਹ ਹੁਣ ਇਸ ਗੱਲ ਨੂੰ ਵੀ ਜਾਣਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਲਈ ਸਭ ਤੋਂ ਵੱਡੇ ਸਾਰਥੀ, ਸਭ ਤੋਂ ਵੱਡੇ ਸਾਥੀ ਜੋ ਭਾਰਤੀ ਜਨਤਾ ਪਾਰਟੀ ਦੇ, ਉਹ ਹਨ ਚੰਦਰਬਾਬੂ ਨਾਇਡੂ, TDP party ਅਤੇ JDU ਦੇ ਨੀਤੀਸ਼ ਕੁਮਾਰ। ਇਹਨਾਂ ਦੋਨਾਂ ਦੇ ਕਰਕੇ, ਇਹਨਾਂ ਦੋਨਾਂ ਦੇ ਦਮ ਤੇ ਹੀ ਭਾਰਤੀ ਜਨਤਾ ਪਾਰਟੀ ਹੁਣ ਸਰਕਾਰ ਬਣਾਏਗੀ। ਦੂਜੇ ਪਾਸੇ ਚਾਹੇ ਇੰਡੀਆ ਗੱਠਬੰਧਨ ਵਾਲੇ ਇਹ ਕਹਿ ਰਹੇ ਨੇ ਕਿ ਸੱਤਾ ਨੂੰ ਲੈ ਕੇ, ਸਰਕਾਰ ਬਣਾਉਣ ਨੂੰ ਲੈ ਕੇ ਕੱਲ੍ਹ ਫੈਸਲਾ ਕਰਨਗੇ, ਉਹਨਾਂ ਦੇ TDP ਅਤੇ JDU ਦੇ ਨਾਲ ਕਿਸੇ ਨਾਲ ਸੰਪਰਕ ਨਹੀਂ ਹੋਇਆ, ਤਾਂ ਦੂਜੇ ਪਾਸੇ ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਵੀ ਚਰਚਾ ਹੈ ਕਿ ਇੰਡੀਆ ਗੱਠਬੰਧਨ ਦੇ ਨੇਤਾ ਇਹਨਾਂ ਦੋਨਾਂ ਪਾਰਟੀਆਂ ਨਾਲ ਸੰਪਰਕ ਕਰਕੇ ਆਪਣੇ ਪਾਲੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਨਾ ਬਣਾ ਸਕੇ। ਪਰ ਪਿਛਲੇ ਕਈ ਸਾਲਾਂ ਦੇ ਵਿੱਚ ਸੱਤਾ ਦੇ ਸੁੱਖ ਭੋਗ ਰਹੇ ਜਾਂ ਸੱਤਾ ਦੇ ਵਿੱਚ ਰਹਿ ਚੁੱਕੇ ਜਿਹੜੇ ਨੇਤਾ ਨੇ, ਉਹ ਨੀਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਬੜੇ ਪਰਿਪੱਕਵ ਨੇਤਾ ਨੇ। ਲੱਗਦਾ ਨਹੀਂ ਕਿ ਉਹ ਇਤਨੀ ਜਲਦੀ ਇਹਨਾਂ ਦੇ ਸਾਰਥੀ ਬਣਨਗੇ ਇੰਡੀਆ ਗੱਠਬੰਧਨ ਵਾਲਿਆਂ ਦੇ, ਕਿਉਂਕਿ ਉਹ ਵੀ ਇਸ ਗੱਲ ਨੂੰ ਜਾਣਦੇ ਨੇ ਕਿ ਇੰਡੀਆ ਗੱਠਬੰਧਨ ਦੇ ਵਿੱਚ ਇੰਨੀਆਂ ਪਾਰਟੀਆਂ ਨੇ, ਹਰ ਇੱਕ ਸਟੇਟ ਪਾਰਟੀ ਦਾ ਆਪਣਾ ਆਪਣਾ ਇੱਕ ਰਾਜਨੀਤਿਕ ਏਜੰਡਾ ਹੈ। ਉਸ ਏਜੰਡੇ ਦੇ ਕੰਮ ਕਰਨਾ, ਉਸ ਨੇਤਾ ਉਸ ਸਟੇਟ ਵਾਲੀ ਪਾਰਟੀ ਦੇ ਏਜੰਡੇ ਨੂੰ ਮੰਨਦੇ ਰਹਿਣਾ ਕੋਈ ਸੌਖਾ ਕੰਮ ਨਹੀਂ ਹੋਵੇਗਾ। ਇਸ ਲਈ ਇੰਡੀਆ ਗੱਠਬੰਧਨ ਦੀ ਸਰਕਾਰ ਜੋ ਬਣਾਉਣ ਬਾਰੇ ਸੋਚ ਰਹੀ ਹੈ, ਉਹ ਲੱਗਦਾ ਕਿ ਦਿੱਲੀ ਦੀ ਸੱਤਾ ਦੀ ਚਾਬੀ ਹਾਲੇ ਦੂਰ ਲੱਗਦੀ ਹੈ।
ਦੋਸਤੋ, ਭਾਰਤੀ ਜਨਤਾ ਪਾਰਟੀ ਕੋਲ ਬਹੁਮਤ ਨਹੀਂ ਆਇਆ। ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਜਨਤਾ ਜੋ ਵੋਟ ਦਿੰਦੀ ਹੈ, ਉਹਨੂੰ ਸਾਰੇ ਪਾਰਟੀ ਨੂੰ ਮੰਨਣਾ ਪੈਂਦਾ ਹੈ ਤੇ ਹਰ ਪਾਰਟੀ ਮੰਨ ਵੀ ਰਹੀ ਹੈ, ਕਿਉਂਕਿ ਪਾਰਟੀ ਮੰਨਣ ਲਈ ਮਜਬੂਰ ਹੈ। ਭਾਰਤੀ ਜਨਤਾ ਪਾਰਟੀ ਨੂੰ ਜੋ ਮਿਲ ਰਿਹਾ, ਉਹ ਸਵੀਕਾਰ ਕਰ ਰਹੀ ਹੈ। ਉਹ ਕਿਸੇ ਤਰ੍ਹਾਂ ਦਾ ਕਿਸੇ ਤੇ ਐਲੀਗੇਸ਼ਨ ਨਹੀਂ ਲਾ ਰਹੀ। ਦੂਜੇ ਪਾਸੇ ਜਿਹੜੀਆਂ ਵਿਰੋਧੀ ਧਿਰ ਪਾਰਟੀ, ਇੰਡੀਆ ਗੱਠਬੰਧਨ ਦੀ ਪਾਰਟੀਆਂ ਨੇ, ਉਹ ਕਈ ਸਾਲਾਂ ਤੋਂ EVM ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ੰਕੇ ਖੜੇ ਕਰਦੀਆਂ ਆ ਰਹੀਆਂ ਨੇ। ਤੇ ਲੱਗਦਾ ਸੀ ਅੱਜ ਜੇ ਇੰਡੀਆ ਗੱਠਬੰਧਨ ਦੇ ਨੇਤਾਵਾਂ ਜਾਂ ਇੰਡੀਆ ਗੱਠਬੰਧਨ ਦੇ ਹੱਕ ਵਿੱਚ ਅੱਜ ਰਿਜ਼ਲਟ ਨਾ ਆਉਂਦਾ, ਤਾਂ ਹੋ ਸਕਦਾ ਕਿ ਅੱਜ ਵੀ EVM ਨੂੰ ਲੈ ਕੇ ਇੰਡੀਆ ਗੱਠਬੰਧਨ ਦੇ ਨੇਤਾ ਹੰਗਾਮਾ ਕਰ ਦਿੰਦੇ। ਪਰ ਇਹ ਤਾਂ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾ ਨੇ, ਪਰ ਹੁਣ ਰਿਜ਼ਲਟ ਸਭ ਦੇ ਸਾਹਮਣੇ ਹੈ। ਇੰਡੀਆ ਗੱਠਬੰਧਨ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਦਮ ਤੇ ਬਹੁਮਤ ਨਹੀਂ ਮਿਲਿਆ। ਮੋਦੀ ਸਰਕਾਰ ਜਿਵੇਂ ਪਹਿਲੇ ਆਪਣੇ ਦਮ ਤੇ ਫੈਸਲੇ ਲੈਂਦੀ ਸੀ, ਉਹ ਫੈਸਲੇ ਇਸ ਤਰ੍ਹਾਂ ਦੇ ਲੈਂਦੇ ਸੀ ਕਿ ਵਿਰੋਧੀ ਧਿਰ ਵਾਲੇ ਵੀ ਚੌਂਕ ਜਾਂਦੇ ਸੀ ਤੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਵੀ ਚੌਂਕ ਜਾਂਦੇ ਸੀ। ਹੁਣ ਮੋਦੀ ਸਰਕਾਰ ਫੈਸਲੇ ਤਾਂ ਲਵੇਗੀ, ਪਰ ਉਹਦੇ ਵਿੱਚ ਲੱਗਦਾ ਹੈ ਕਿ ਸਹਿਯੋਗੀਆਂ ਦੇ ਨਾਲ ਜਿਹੜੇ ਉਹਦੇ ਗਠਬੰਧਨ ਸਾਥੀ ਨੇ, ਉਹਨਾਂ ਨਾਲ ਕਈ ਮੁੱਦਿਆਂ ਤੇ ਚਰਚਾ ਕਰਨੀ ਪਵੇਗੀ। ਦੋਸਤੋ, ਚਾਹੇ ਇੰਡੀਆ ਗੱਠਬੰਧਨ ਵਾਲੇ ਇਹ ਕਹਿ ਰਹੇ ਨੇ ਕਿ ਸੱਤਾ ਨੂੰ ਲੈ ਕੇ, ਸਰਕਾਰ ਬਣਾਉਣ ਨੂੰ ਲੈ ਕੇ ਕੱਲ ਚਰਚਾ ਕਰਾਂਗੇ ਜਾਂ ਕੱਲ ਫੈਸਲਾ ਕਰਾਂਗੇ, ਪਰ ਦੂਜੇ ਪਾਸੇ ਇਸ ਗੱਲ ਦੀ ਵੀ ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਵੀ ਚਰਚਾ ਹੈ ਕਿ ਇੰਡੀਆ ਗੱਠਬੰਧਨ ਦੇ ਨੇਤਾ ਚਾਹੁੰਦੇ ਨੇ, ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਨੀਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਦੇ ਨਾਲ ਕਿ ਇਹ ਦੋਨੋਂ ਨੇਤਾ ਉਹਨਾਂ ਦੇ ਪਾਲੇ ਵਿੱਚ ਆ ਜਾਣ ਤੇ ਭਾਰਤੀ ਜਨਤਾ ਪਾਰਟੀ ਦੇ ਲਈ ਸਰਕਾਰ ਬਣਨ ਦੀ ਉਮੀਦਾਂ ਤੇ ਪਾਣੀ ਫਿਰ ਜਾਵੇ। ਪਰ ਇੰਡੀਆ ਗਠਬੰਧਨ ਦੇ ਨੇਤਾ ਇਹ ਗੱਲ ਭੁੱਲ ਗਏ ਕਿ ਇਹ ਵਾਜਪੇਈ ਵਾਲਾ ਸਮਾਂ ਨਹੀਂ ਹੈ ਕਿ ਇੱਕ ਵੋਟ ਦੇ ਸਰਕਾਰ ਨੂੰ ਗਿਰਾ ਦਿੱਤਾ ਜਾਵੇਗਾ। ਅੱਜ ਭਾਰਤੀ ਜਨਤਾ ਪਾਰਟੀ ਦੇ ਕੋਲ ਰਣਨੀਤੀਕਾਰ ਨੇ, ਰਣਨੀਤੀ ਬਣਾ ਕੇ ਕੰਮ ਕਰਦੇ ਨੇ। ਹਲੇ ਇਹ ਵੀ ਦੋਨੋਂ ਪੱਖ ਨੇਤਾ ਜਾਣਦੇ ਨੇ ਕਿ ਇੰਡੀਆ ਗਠਬੰਧਨ ਦੇ ਵਿੱਚ ਇੰਨੇ ਨੇਤਾਵਾਂ, ਇੰਨੇ ਪਾਰਟੀਆਂ ਦਾ ਹੋਣਾ, ਸਰਕਾਰ ਚਲਾਉਣਾ ਕੋਈ ਆਸਾਨ ਕੰਮ ਨਹੀਂ ਹੋਵੇਗਾ, ਕਿਉਂਕਿ ਇੰਡੀਆ ਗਠਬੰਧਨ ਦਾ ਹਿੱਸਾ ਮਮਤਾ ਬੈਨਰਜੀ ਵੀ ਬਣੇਗੀ, ਵੈਸਟ ਬੰਗਾਲ ਦੀ ਮੁੱਖ ਮੰਤਰੀ ਦੀ ਪਾਰਟੀ।
ਉਹ ਖੁੱਲ੍ਹੇਆਮ ਕਹਿ ਚੁੱਕੀ ਹੈ ਚੋਣਾਂ ਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਵੱਲੋਂ ਜੋ CAA ਪਾਸ ਕੀਤਾ ਗਿਆ, ਕਾਨੂੰਨ ਬਣਾਇਆ ਗਿਆ, ਉਹਨੂੰ ਵੈਸਟ ਬੰਗਾਲ ਦੇ ਵਿੱਚ ਲਾਗੂ ਨਹੀਂ ਕਰੇਗੀ। ਉਹ ਆਪਣੇ ਸਟੇਟ ਦੇ ਵਿੱਚ NRC, UCC ਵੀ ਲਾਗੂ ਨਹੀਂ ਹੋਣ ਦੇਵੇਗੀ। ਇਸ ਤੋਂ ਇਲਾਵਾ ਹੋਰ ਵੀ ਕਈ ਕਈ ਮੁੱਦੇ ਨੇ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਮਮਤਾ ਬੈਨਰਜੀ ਦੀ ਇੱਕ ਸ਼ਰਤ ਹੋਵੇਗੀ। ਮਮਤਾ ਬੈਨਰਜੀ ਚਾਹੇਗੀ ਕਿ ਜੇ ਕਾਂਗਰਸ ਸਰਕਾਰ ਬਣਾਉਂਦੀ ਹੈ, ਕਾਂਗਰਸ ਲੀਡ ਸਰਕਾਰ ਬਣਦੀ ਹੈ, ਤਾਂ ਉਹਨਾਂ ਦੀਆਂ ਜੋ ਮੰਗਾਂ ਨੇ, ਜੋ ਉਹ ਪੂਰੀਆਂ ਕੀਤੀਆਂ ਜਾਣ। ਲੱਗਦਾ ਹੈ ਕਿ ਜਦੋਂ ਇੱਕ ਸਟੇਟ ਦੇ ਮੁੱਖ ਮੰਤਰੀ ਦੀ ਇੰਨੀਆਂ ਮੰਗਾਂ ਆ ਜਾਣਗੀਆਂ, ਤਾਂ ਹੋਰ ਸਟੇਟ ਦੇ ਨੇਤਾਵਾਂ ਵੱਲੋਂ ਵੀ ਆਪਣੀਆਂ ਮੰਗਾਂ ਦੀ ਇੱਕ ਲਿਸਟ ਰੱਖੀ ਜਾਵੇਗੀ। ਜੇ ਇਹ ਲਿਸਟ ਇੰਨੀ ਲੰਬੀ ਹੋ ਜਾਵੇਗੀ ਕਿ ਜੋ ਸਰਕਾਰ ਹੋਵੇਗੀ, ਉਹਦੇ ਲਈ ਉਸ ਲਿਸਟ ਮੁਤਾਬਿਕ ਕੰਮ ਕਰਨਾ, ਉਹਨਾਂ ਦੀ ਸ਼ਰਤਾਂ ਮੰਨਣਾ ਕੋਈ ਆਸਾਨ ਕੰਮ ਨਹੀਂ ਹੋਵੇਗਾ, ਕਿਉਂਕਿ ਗਠਬੰਧਨ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਬਣੀਆਂ, ਚਾਹੇ ਉਹ ਚੰਦਰ ਸ਼ੇਖਰ ਜੀ ਦੀ ਸਰਕਾਰ ਸੀ, ਗੁਜਰਾਲ ਦੀ ਸਰਕਾਰ ਸੀ ਜਾਂ HD Deve Gowda ਦੀ ਸਰਕਾਰ ਸੀ, ਉਹ ਗਠਬੰਧਨ ਸਰਕਾਰਾਂ ਕਿਵੇਂ ਚੱਲੀਆਂ, ਕਿੰਨੀ ਮੁਸ਼ਕਲਾਂ ਚੱਲੀਆਂ, ਕੀ ਉਹਨਾਂ ਨੇ ਪੂਰਾ ਸਮਾਂ ਕੱਢਿਆ, ਇਹ ਵੀ ਸਾਰੇ ਜਾਣਦੇ ਨੇ। ਇਸ ਲਈ ਜੋ ਨੀਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਇਹ ਕਾਫੀ ਸਮੇਂ ਤੋਂ ਰਾਜਨੀਤੀ ਵਿੱਚ ਨੇ, ਇਹ ਲੱਗਦਾ ਹੈ ਕਿ ਇਹ ਵਿਸ਼ ਨੂੰ ਦੇਖ ਕੇ ਹੀ ਇਹ ਰਾਜਨੀਤੀ ਕਰਦੇ ਨੇ। ਅੱਜ ਆਂਧਰਾ ਪ੍ਰਦੇਸ਼ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਗਰ ਪ੍ਰਚੰਡ ਬਹੁਮਤ ਮਿਲਿਆ ਚੰਦਰਬਾਬੂ ਨਾਇਡੂ ਦੀ ਪਾਰਟੀ ਨੂੰ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨਾਲ ਗਠਬੰਧਨ ਸੀ। ਇੱਕ ਤਰ੍ਹਾਂ ਕਿਹਾ ਜਾ ਸਕਦਾ ਭਾਰਤੀ ਜਨਤਾ ਪਾਰਟੀ ਦਾ ਵੀ ਸਭ ਤੋਂ ਵੱਡਾ ਸਹਿਯੋਗ ਚੰਦਰਬਾਬੂ ਨਾਇਡੂ ਦੀ ਪਾਰਟੀ ਨੂੰ ਰਿਹਾ। ਇਸ ਲਈ ਜੇ ਚੰਦਰਬਾਬੂ ਨਾਇਡੂ ਇਤਨੀ ਜਲਦੀ ਜਨਤਾ ਦੇ ਦਿੱਤੇ ਫਤਵੇ ਨੂੰ ਭੁਲਾ ਕੇ ਕਿਸੇ ਹੋਰ ਗਠਬੰਧਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ, ਤਾਂ ਜਿਹੜੀ ਉੱਥੋਂ ਦੀ ਜਨਤਾ ਹੈ, ਉਹਨਾਂ ਦੇ ਵਿੱਚ ਵੀ ਜਿਹੜੀ TDP ਦੀ ਜਿਹੜੀ ਸਾਖ ਗਿਰੇਗੀ। ਪਰ ਫਿਲਹਾਲ ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਦੀ ਚਰਚਾ ਹੈ, ਕਿਹਾ ਜਾ ਸਕਦਾ ਹੈ ਕਿ ਦੋਨੋਂ ਨੇਤਾ ਇਤਨੀ ਜਲਦੀ ਇੰਡੀਆ ਗੱਠਬੰਧਨ ਦੇ ਸਾਰਥੀ ਨਹੀਂ ਬਣਨਗੇ, ਇੰਡੀਆ ਗੱਠਬੰਧਨ ਦੇ ਸਾਥੀ ਨਹੀਂ ਬਣਨਗੇ, ਉਹ ਮੋਦੀ ਸਰਕਾਰ ਦੇ ਸਾਰਥੀ ਬਣਨਗੇ, ਮੋਦੀ ਸਰਕਾਰ ਦੇ ਸਾਥੀ ਬਣਨਗੇ। ਤੇ ਇਸ ਸਰਕਾਰ ਦੇ ਵਿੱਚ ਰਹਿ ਕੇ ਇਹ ਵੀ ਚਰਚਾ ਹੈ ਕਿ ਇਸ ਸਰਕਾਰ ਦੇ ਵਿੱਚ, ਮੋਦੀ 3 ਸਰਕਾਰ ਦੇ ਵਿੱਚ ਜੋ ਕੈਬਨਿਟ ਬਣੇਗੀ, ਜੋ ਮੰਤਰੀ ਮੰਡਲ ਬਣੇਗਾ, ਉਹਦੇ ਵਿੱਚ ਨੀਤੀਸ਼ ਕੁਮਾਰ ਦੀ ਪਾਰਟੀ ਅਤੇ TDP Chandrababu Naidu ਦੀ ਪਾਰਟੀ ਨੂੰ ਵੀ ਅਹਿਮ ਜ਼ਿੰਮੇਵਾਰੀਆਂ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਹੈ। ਹੁਣ ਦੇਖਦੇ ਹਾਂ ਕਿ ਸਾਡੇ ਦੇਸ਼ ਦੀ ਰਾਜਨੀਤੀ ਦਾ ਊਠ ਕਿਸ ਕਰਵਟ ਬੈਠਦਾ ਹੈ, ਪਰ ਫਿਲਹਾਲ ਤਾਂ ਇਹ ਲੱਗਦਾ ਹੈ ਕਿ ਦੇਸ਼ ਦੇ ਵਿੱਚ ਤੀਜੀ ਵਾਰ ਬਣ ਰਹੀ ਹੈ ਮੋਦੀ ਦੀ ਸਰਕਾਰ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ।